ਉਹ ਫਿਰ ਦੇਖਿਆ ਕਿ ਯਾਰ, ਘੜੁੱਕਾ ਜਿਹਾ ਬਣਾ ਲਓ, ਪਾਣੀ 'ਚ ਕਿਤੇ ਪੈਰ ਨਾ ਗੰਦੇ ਹੋ ਜਾਣ। ਉਹ ਘੜੁੱਕੇ 'ਚ ਬਹਿ ਕੇ ਚਲੇ ਗਏ। ਔਰ ਜਦੋਂ ਇਹਨਾਂ ਦਾ ਇੱਕ ਸਾਥੀ ਜਿਹੜਾ ਚੁਣਿਆ ਹੋਇਆ ਐਮਐਲਏ ਨੁਮਾਇੰਦਾ ਗਾ, ਉਹਨੇ ਕਿਹਾ ਕਿ ਮੈਨੂੰ ਵੀ ਬਿਠਾ ਲਓ। ਕਹਿੰਦੇ, ਪਿੱਛੇ ਹਟ ਕਾਕਾ, ਫੋਟੋ ਰਹਿਣ ਦੇ, ਫੋਟੋ ਤੇਰੀ ਨਹੀਂ ਆਉਣੀ ਚਾਹੀਦੀ, ਫੋਟੋ ਮੇਰੀ ਆਉਣੀ ਚਾਹੀਦੀ ਆ। ਫੋਟੋ ਸ਼ੂਟ ਕਰਵਾਉਣ ਲਈ ਗਏ ਸੀਗੇ। It shows ਕਿ ਕਾਂਗਰਸ ਪਾਰਟੀ ਜਿਹੜੀ ਆ, ਉਹ ਫੋਟੋ ਸ਼ੂਟ ਕਰਵਾਉਣ ਦੀ ਆਦੀ ਆ, ਨਾ ਕਿ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣ ਦੀ ਗੱਲ ਕਰਦੇ ਆ।
मोगैम्बो खुश हुआ।
ਤੇ ਇਹ ਕਹਿੰਦੇ ਵੀ ਖੱਡਾਂ ਕਿਹੜੀਆਂ ਨੇ ਉਹ ਸਾਨੂੰ ਦੱਸੋ, ਵੀ ਤੁਸੀਂ ਐਵੇਂ ਕਹੀ ਜਾਂਦੇ ਹੋ ਕੋਈ ਖੱਡ ਹੀ ਹੈ ਨਹੀਂ ਉੱਥੇ ਤਾਂ। ਤੇ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਥੋੜ੍ਹਾ ਜਿਹਾ ਜੇ ਕਿਤੇ ਹੋਮਵਰਕ ਕਰਕੇ ਆ ਜਾਇਆ ਕਰੋ ਤਾਂ ਸ਼ਾਇਦ ਆਹ ਹਾਲ ਨਾ ਹੁੰਦਾ ਪਾਰਟੀ ਦਾ ਤੁਹਾਡੀ ਦਾ।
अरे, कहना क्या चाहते हो?
ਆ ਲਓ ਜੀ, ਮੈਂ ਖੱਡਾਂ ਦੱਸਣ ਲੱਗਿਆ ਜੀ, ਜਿਹੜੀਆਂ ਦੇ ਵਿੱਚ ਪਾਣੀ ਆਇਆ, ਕਿੰਨਾ ਪਾਣੀ ਆਇਆ ਉਹ ਵੀ ਦੱਸੂੰਗਾ ਜੀ। ਅੱਜ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਹੋ ਜਾਊਗਾ। ਬੈਠੇ ਰਹੋ ਥੋੜ੍ਹਾ ਚਿਰ, ਮੈਂ ਸਾਰਾ ਹਿਸਾਬ ਦੇ ਕੇ ਜਾਊਂਗਾ ਤੁਹਾਨੂੰ, ਰੁਪਈਏ ਰੁਪਈਏ ਦਾ ਵੀ, ਪਾਣੀ ਦੀ ਇੱਕ ਇੱਕ ਬੂੰਦ ਦਾ ਵੀ। ਗਿਆ ਨਾ ਉਹਨਾਂ ਨੂੰ ਪਤਾ ਲੱਗਿਆ ਸਾਨੂੰ ਦੱਸਣ ਦਾ। ਇਹ ਉਹ ਖੱਡਾਂ ਨੇ ਜਿਹੜੀਆਂ ਬਰਸਾਤੀ ਨਾਲੇ ਵੀ ਕਹਿੰਦੇ ਨੇ, ਇਹਨਾਂ ਵਿੱਚ 9 ਲੱਖ ਤੋਂ ਵੱਧ ਪਾਣੀ, ਟੋਟਲ 14 ਲੱਖ ਚੋਂ 9 ਲੱਖ ਇੱਧਰ ਆਇਆ, 10 ਲੱਖ, ਆਲਮੋਸਟ 10 ਲੱਖ, 9 ਲੱਖ 90 ਹਜ਼ਾਰ ਹੋ ਗਿਆ। ਇਹ ਜਿਹੜੇ ਕਹਿੰਦੇ ਆ ਕਿ ਕਿਹੜੀ ਖੱਡ ਚੱਲੀ ਹੈ ਜੀ, ਉੱਥੇ ਤਾਂ ਕੋਈ
अरे, कहना क्या चाहते हो?
ਸਭਾ ਦੇ ਮੈਂਬਰ ਵੀ ਰਹੇ ਆ, ਪਰ ਉਸ ਇਲਾਕੇ 'ਚ ਨਹੀਂ ਜਾ ਸਕਦੇ ਇਹ, ਕਿਉਂਕਿ ਇਹਨਾਂ ਨੇ ਧਰਤੀ ਨਹੀਂ ਦੇਖੀ ਜਨਾਬ।
कैसी अपमानजनक बातें कर रहा है लड़का ये।
ਗਮਲਿਆਂ ਵਾਲੇ ਬੂਟੇ ਨੇ, ਗਮਲੇ ਵਾਲਾ ਬੂਟਾ ਥੋੜ੍ਹੀ ਜਿਹੀ ਹਵਾ ਆਵੇ, ਨਾਲੇ ਗਮਲਾ ਟੁੱਟ ਜਾਂਦਾ, ਨਾਲੇ ਬੂਟਾ ਮਰ ਜਾਂਦਾ ਹੈ। ਆ ਸਾਡੇ ਵਾਲੇ ਸਾਰੇ ਅਸੀਂ ਬੋਹੜ ਆਂ ਜੀ, ਸਾਡੇ ਤਾਂ ਜੜ੍ਹਾਂ ਧਰਤੀ ਨਾਲ ਲੱਗੀਆਂ ਹੋਈਆਂ ਨੇ, ਜਿੰਨੇ ਮਰਜ਼ੀ ਤੂਫਾਨ ਆ ਜਾਣ, ਜਿੰਨੀਆਂ ਮਰਜ਼ੀ ਗਾਲਾਂ ਕੱਢ ਲੈਣ, ਆਲੋਚਨਾ ਕਰ ਲੈਣ, ਅਸੀਂ ਤਾਂ ਥੋੜ੍ਹਾ ਜਿਹਾ ਐਂ ਜੇ ਕਰਕੇ ਅਸੀਂ ਆਪਣੀ ਥਾਂ ਤੇ ਖੜ੍ਹੇ, ਕਿਉਂਕਿ ਅਸੀਂ ਧਰਤੀ ਨਾਲ ਜੁੜੇ ਹੋਏ ਹਾਂ ਜੀ। ਯੋਂਗਾ ਜਿਹਾ ਬਣਾ ਲਿਆ ਇੱਕ, ਉਹ ਬਣਾ ਕੇ ਕਹਿੰਦੇ, ਚਲੋ ਯਾਰ ਮੌਕਾ ਵਧੀਆ, ਖਿਚਾਈਏ ਫੋਟੋ। ਉਹ ਰਾਣਾ ਜੀ ਸਭ ਤੋਂ ਵੱਧ ਹੱਸ ਰਹੇ ਆ। ਉਹਦੀ 12 ਬੰਦਿਆਂ ਦੀ ਕਪੈਸਿਟੀ ਹੈ ਜੀ, ਨੌ ਤਾਂ ਇੱਧਰੋਂ ਹੀ ਲੈ ਗਏ ਆਪਦੇ ਘਰੋਂ ਹੀ, ਤਿੰਨ ਬੰਦੇ ਰਹਿ ਗਏ, ਤਿੰਨ ਬੰਦੇ ਨੂੰ ਬਚਾ ਸਕਦੇ ਆ? ਜਾਂਦੇ ਹੋਏ ਲੜ ਪਏ ਫੋਟੋ ਪਿੱਛੇ, ਕਹਿੰਦੇ ਬੜਾ ਵਧੀਆ ਮੌਕਾ ਮਿਲਿਆ ਯਾਰ, ਫੋਟੋ ਖਿਚਾ ਕੇ ਤੇ ਸ਼ਾਮ ਨੂੰ ਭਗਵੰਤ ਮਾਨ ਨੂੰ ਗਾਲਾਂ ਕੱਢਣੀਆਂ, ਪਰਾਂ ਹੋ ਜਾ ਥੋੜ੍ਹਾ ਜਿਹਾ, ਮੇਰੀ ਫੋਟੋ ਆ ਲੈਣ ਦੇ। ਤੇ ਸਰ, ਜਿਹੜੇ ਤਿੰਨ ਸੀਟਾਂ ਰਹਿ ਗਈਆਂ ਸੀ, ਉਹ ਕਿਹੜੇ ਤਿੰਨ ਬਚਾ ਕੇ ਲਿਆਂਦੇ ਨੇ? ਮੈਂ ਪਾਸ ਬਣਾ ਦੂੰਗਾ, ਕੱਲ੍ਹ ਨੂੰ ਇੱਥੇ ਪੇਸ਼ ਕਰ ਦੇਣ ਜੀ ਉਹ। ਕਿਹੜੇ ਤਿੰਨ ਬੰਦੇ ਥੋੜ੍ਹਾ ਜਿਹਾ ਪਾਣੀ 'ਚ ਗਏ, ਬਸ ਕਹਿੰਦੇ ਹੋ ਗਈ ਫੋਟੋ, ਚਲੋ ਮੋੜ ਲਓ। ਉਦੋਂ ਬਾਅਦ ਨਾ ਜੌਂਗਾ ਲੱਭਿਆ, ਨਾ ਆਪ ਲੱਭੇ ਨੇ।